ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਸੁਖਜੀਤ ਕੌਰ ਮਠਾੜੂ ਤੇ ਅੱਜ ਆਪਾਂ ਤੁਹਾਡੇ ਵਾਸਤੇ ਨਿਊ ਸੂਟਾਂ ਦੀ ਫੇਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਤੇ ਅੱਜ ਦੇ ਜਿਹੜੇ ਸੂਟ ਨੇ ਸਾਰੇ ਆਪਣੇ ਵੈਲਵਟ ਦੇ ਸੂਟ ਨੇਗੇ। ਆਪਾਂ ਤੁਹਾਡੇ ਵਾਸਤੇ ਵੈਲਵਟ ਦੀ ਵੈਰਾਈਟੀ ਲੈ ਕੇ ਆਏ ਆਂਗੇ। ਇੱਕ ਬ੍ਰਾਈਡਲ ਜਿਹੇ ਸੂਟ ਨੇ ਬਹੁਤ ਹੀ ਸੋਹਣੇ ਤੇ ਬਹੁਤ ਵਧੀਆ ਇਹਦੀ ਪ੍ਰੀਮੀਅਮ ਦੀ ਕੁਆਲਿਟੀ ਹੈਗੀ। ਤੇ ਜਿਹੜੇ ਆਪਣੇ ਚੈਨਲ ਦੇ ਨਾਲ ਸਾਰੇ ਭੈਣ ਭਰਾ ਨਵੇਂ ਜੁੜਦੇ ਆ, ਉਹਨਾਂ ਨੂੰ ਆਪਣੀ ਲੋਕੇਸ਼ਨ ਦੱਸ ਦਿੰਦੇ ਆ। District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਪੈ ਜਾਂਦਾ ਹੈ, ਜਿੱਥੇ ਇੱਕ ਆਪਣੀ ਮਠਾੜੂ ਸ਼ਾਪ ਹੈ, dera baba punjab das ਦੇ ਨੀਅਰ ਹੈ। ਤੇ ਇੱਕ ਮਿਸਤਰੀਆਂ ਦੀ ਦੁਕਾਨ ਕਰਕੇ ਆਪਣੀ ਦੁਕਾਨ ਜਾਣੀ ਜਾਂਦੀ ਹੈ। ਤੇ ਆਪਣੀ ਦੁਕਾਨ ਤੇ ਵਿਜ਼ਿਟ ਕਰਨ ਵਾਸਤੇ ਨੰਬਰ ਆਪਣਾ ਸਕਰੀਨ ਦੇ ਉੱਤੇ ਚੱਲੀ ਜਾਂਦਾ। ਜਿਹੜੀ ਭੈਣ ਨੇ, ਭੈਣ ਭਰਾਵਾਂ ਨੇ ਆਪਣੀ ਦੁਕਾਨ ਤੇ ਵਿਜ਼ਿਟ ਕਰਨਾ ਹੈ ਤੇ ਉਹ ਆਪਾਂ ਨੂੰ ਫੋਨ ਕਾਲ ਕਰਕੇ ਆਉਣ। ਤੇ ਅੱਜ ਆਪਾਂ ਨਵੇਂ ਨਵੇਂ ਫਿਰ ਨਿਊ ਸੂਟ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਸੋਹਣੇ ਸੋਹਣੇ ਇਹਨਾਂ ਦੇ ਕਲਰ ਡਿਜ਼ਾਈਨ ਨੇਗੇ। ਤੇ ਇੱਕ ਕਿਰਪਾ ਕਰਕੇ ਨਵੇਂ ਚੈਨਲ ਤੇ ਆਉਣ ਵਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਿਉਂਕਿ ਸੋਹਣੀਆਂ ਸੋਹਣੀਆਂ ਜਿਹੜੀਆਂ ਵੀਡੀਓ ਪਾਉਂਦੇ ਰਹਿੰਦੇ ਸੂਟਾਂ ਦੀਆਂ ਆਪਾਂ, ਉਹਨਾਂ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਇਆ ਕਰੂਗੀ। ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਆਪਣੀ ਕਿਹੋ ਜਿਹੀ ਹੁੰਦੀ ਹੈ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਵੈਲਵਟ ਦੀ ਵੈਰਾਈਟੀ, ਜੋ ਕਿ ਬਹੁਤ ਹੀ ਸੋਹਣੀ ਹੈ, ਬ੍ਰਾਈਡਲ ਜਿਹੇ ਸੂਟ ਨੇਗੇ। ਆਪਾਂ ਵੀਡੀਓ ਕਰਦੇ ਹਾਂ ਸਟਾਰਟ ਤੇ ਤੁਹਾਨੂੰ ਦਿਖਾਉਂਦੇ ਆਂਗੇ ਅੱਜ ਦੇ ਕਲਰ, ਤੇ ਨਾਲ ਦੀ ਨਾਲ ਮੈਂ ਤੁਹਾਨੂੰ ਇਹਨਾਂ ਦੇ ਰੇਟ ਮੈਂਸ਼ਨ ਕਰ ਦਿਆ ਕਰੂੰਗੀ ਤੇ ਨਾਲ ਦੀ ਨਾਲ ਇਹਨਾਂ ਦਾ ਪ੍ਰਾਈਸ ਵੀ ਦੱਸਿਆ ਕਰਾਂਗੇ ਆਪਾਂ। ਤੇ ਨਾਲ ਦੀ ਨਾਲ ਇਹਦਾ ਤੁਹਾਨੂੰ ਸਟਾਫ ਦੱਸ ਦੂੰਗੀ। ਜਿਹੜੀ ਵੈਲਵਟ ਹੈ ਉਹ ਬਹੁਤ ਹੀ ਸੋਹਣੀ ਹੈ, ਜ਼ਿਆਦੇ ਕੁਆਲਿਟੀ ਇਹਦੀ ਬਹੁਤ ਟੌਪ ਦੀ ਹੈਗੀ ਤੇ ਜਿਹੜੇ ਡਿਜ਼ਾਈਨ ਨੇ ਬਹੁਤ ਸੋਹਣੇ ਨੇਗੇ। ਤੇ ਇਹ ਇਹਦਾ ਫਰੰਟ ਦਾ ਹੈਗਾ ਕੰਮ ਜਿਹੜਾ, ਤੇ ਇਹ ਇਹਦਾ ਜਿਹੜੀ ਆ ਇੱਧਰ ਆਪਾਂ ਬਾਂਹ ਦਾ ਡਿਜ਼ਾਈਨ ਵੀ ਤੁਹਾਨੂੰ ਦਿਖਾ ਦਿੰਨੇ ਆਂਗੇ। ਇਹ ਬਾਂਹ ਦਾ ਡਿਜ਼ਾਈਨ ਹੈਗਾ ਤੇ ਨਾਲ ਤੁਹਾਨੂੰ ਆਪਾਂ ਦੱਸ ਦਿਆ ਕਰਾਂਗੇ ਵੀ ਇਹਦੇ ਜਿਹੜੀ ਸਲਵਾਰ ਹੈਗੀ ਉਹਦਾ ਸਟੱਫ ਕਿਹੜਾ ਲੱਗਿਆ। ਆਹ ਲਓ ਜੀ, ਇਹਦੇ ਨਾਲ ਸਲਵਾਰ ਦਾ ਕੱਪੜਾ ਵੀ ਬਹੁਤ ਜ਼ਿਆਦਾ ਵਧੀਆ ਲੱਗਿਆ, ਇਸ ਚੀਜ਼ ਤੇ ਬੁਰ ਨਹੀਂ ਆਉਂਦਾ, ਕਿਉਂਕਿ ਇਹ ਕੱਪੜਾ ਜਿਹੜਾ ਹੈਗਾ ਪਿਓਰ ਪਸ਼ਮੀਨੇ ਦਾ ਲੱਗਿਆ ਤੇ ਤਿੰਨ ਮੀਟਰ ਦੀ ਕਟਿੰਗ ਹੋਊਗੀ ਨਾਲ। ਤੇ ਇਹ ਸੀਗੀ ਇਹਦੀ ਮੈਚਿੰਗ। ਤੇ ਸਾਰੇ ਸੂਟ ਆਪਾਂ ਤੁਹਾਨੂੰ ਖੋਲ ਕੇ ਦਿਖਾਵਾਂਗੇ, ਕਿਉਂਕਿ ਸਕਰੀਨਸ਼ਾਟ ਤੁਹਾਨੂੰ ਲੈਣੇ ਸੌਖੇ ਹੋ ਜਾਣਗੇ। ਤੇ ਆਹ ਲਓ ਜੀ, ਇਹਦਾ ਨਾਲ ਹੈਗਾ ਸਟਾਲ। ਸਟਾਲ ਵੀ ਜਿਹੜਾ ਇਹਦਾ ਵੈਲਵਟ ਦਾ ਸਟਾਲ ਹੈ ਤੇ ਜਿਹੜਾ ਕੱਪੜਾ ਇਹਦਾ ਸੌਫਟ ਜਿਹਾ, ਬਹੁਤ ਸੋਹਣਾ ਕੱਪੜਾ ਹੈ। ਤੇ ਇਹਦੀ ਜਿਹੜੀ ਲੈਂਥ ਹੈਗੀ ਬਹੁਤ ਵਧੀਆ, ਪੂਰੀ ਲੈਂਥ ਹੈ ਇਹਦੀ ਸਟਾਲ ਦੀ, ਬਹੁਤ ਸੋਹਣਾ ਸੂਟ ਹੈਗਾ। ਇਹ ਜਿਹੜੇ ਰੇਟ ਨੇ ਸਾਰੇ ਅੱਜ ਦੇ ਆਪਾਂ ਦੇਵਾਂਗੇ ਤੁਹਾਨੂੰ। ਇਹ ਸਾਰੇ ਸੂਟ ਇਹ ਬਾਈ ਤੇਈ ਸੌ ਪੱਚੀ ਸੌ ਵਾਲੇ ਨੇ, ਸਾਰੇ ਸੂਟ ਆਪਾਂ ਡਿਸਕਾਊਂਟ ਤੇ ਲਾਏ ਹੋਏ ਨੇ। ਇਹ ਸੂਟਾਂ ਦਾ ਸਾਰਾ ਰੇਟ ਸਿਰਫ ਤੇ ਸਿਰਫ ਕੋਰੀਅਰ ਚਾਰਜ ਆਪਾਂ ਫ੍ਰੀ ਕਰਾਂਗੇ ਤੇ ਸਾਰੇ ਸੂਟਾਂ ਦਾ ਰੇਟ ਤੁਹਾਨੂੰ ਦੇਵਾਂਗੇ ਆਪਾਂ ਦੋ ਹਜ਼ਾਰ ਰੁਪਈਆ। ਤੇ ਪੇਮੈਂਟ ਤੁਸੀਂ ਕਿਸੇ ਮੈਥਡ ਨਾਲ ਕਰ ਸਕਦੇ ਹੋਗੇ। ਆਹ ਲਓ ਜੀ, ਇਹਦਾ ਆ ਗਿਆ ਮਹਿੰਦੀ ਕਲਰ, ਇਹਦਾ ਨੈਕ ਦਾ ਕੰਮ ਹੈ ਤੇ ਆਹ ਇਹਦਾ ਹੈਗਾ ਘੇਰ ਦਾ ਕੰਮ, ਬਹੁਤ ਸੋਹਣਾ ਘੇਰ ਦਾ ਕੰਮ ਹੈ ਇਹਦਾ। ਤੇ ਸੂਟ ਨੇ ਬਹੁਤ ਸੋਹਣੇ, ਸੌਫਟ ਸੌਫਟ ਕੱਪੜਾ ਇਹਨਾਂ ਦਾ।
ਤੇ ਇਹ ਵੀ ਇਦਾਂ ਹੀ ਹੋਣਗੇ। ਆ ਇਹਦਾ ਬਾਂਹ ਦਾ ਡਿਜ਼ਾਈਨ ਹੋਊਗਾ ਨਾਲ। ਲੈਂਥ ਜਿਹੜੀ ਹੈਗੀ ਹੈ ਪ੍ਰੋਪਰ, ਇਹਦੀ ਬਹੁਤ ਲੈਂਥ ਹੋਊਗੀ, ਤੁਸੀਂ ਜਿੰਨੀ ਮਰਜ਼ੀ ਇਹਦੀ ਲੈਂਥ ਲੈ ਲਿਓ। ਛਿਆਲੀ ਸੰਤਾਲੀ ਦੀ ਇਹਦੀ ਲੈਂਥ ਹੈ। ਕੱਪੜਾ ਇਹਦਾ ਬਹੁਤ ਸੋਹਣਾ, ਵੈਲਵਟ ਜਿਹੜੀ ਪ੍ਰੀਮੀਅਮ ਕੁਆਲਿਟੀ ਦੀ ਹੈ, ਇੱਕ ਨੌ ਹਜ਼ਾਰ ਵੈਲਵਟ ਇਹਦੇ ਤੇ ਲੱਗੀ ਹੋਈ ਹੈ। ਤੇ ਸਲਵਾਰਾਂ ਦਾ ਤੁਹਾਨੂੰ ਮੈਂ ਦੱਸਿਆ ਵੀ ਸਲਵਾਰਾਂ ਇਹਦੀਆਂ ਜਿਹੜੀਆਂ ਹੈਗੀਆਂ ਸਾਰੀਆਂ ਪਿਓਰ ਪਸ਼ਮੀਨੇ ਦੀਆਂ ਨੇਗੀਆਂ, ਪਸ਼ਮੀਨੇ ਦਾ ਕੱਪੜਾ ਲੱਗਿਆ ਤੇ ਕਿਉਂਕਿ ਇਹ ਤੇ ਬੁਰ ਨਹੀਂ ਆਉਂਦਾ। ਤੇ ਆਹ ਇਹਦੀ ਸੀਗੀ ਮੈਚਿੰਗ। ਆਹ ਲਓ ਜੀ, ਆਹ ਇਹਦਾ ਆ ਗਿਆ ਸਟਾਲ। ਆਹ ਇਹਦਾ ਸਟਾਲ ਦਾ ਡਿਜ਼ਾਈਨ ਹੈ। ਸਟਾਲ ਸਾਰੇ ਇਹਨਾਂ ਦੇ ਲੈਂਥ ਇਹਨਾਂ ਦੀ ਪੂਰੀ ਹੈ ਤੇ ਜਿਹੜਾ ਹਲਕਾ ਜਾਂ ਇਹ ਬਹੁਤਾ ਚੌੜਾ ਨਹੀਂ ਹੁੰਦਾ ਗਾ, ਇਹ ਠੀਕ ਠੀਕ ਜਿਹਾ ਹੁੰਦਾ, ਕਿਉਂਕਿ ਗਰਲਿਸ਼ ਆਈਟਮ ਕਰਕੇ ਇਹ ਬਹੁਤਾ ਚੌੜਾ ਨਹੀਂ ਹੁੰਦਾ ਵੀ ਖੁੱਲਾ, ਮਤਲਬ ਸਾਈਜ਼ ਉਹਦਾ ਬਹੁਤਾ ਖੁੱਲਾ ਨਹੀਂ ਹੁੰਦਾ, ਲੰਬਾਈ 'ਚ ਇਹ ਵੱਧ ਹੁੰਦੀ ਹੈ ਚੀਜ਼। ਆਹ ਲਓ ਜੀ, ਇਹ ਇਹਦਾ ਆ ਗਿਆ ਮਹਿਰੂਨ ਕਲਰ, ਵਾਈਨ ਜਿਹਾ ਕਲਰ ਆ ਗਿਆ ਇਹ। ਆਹ ਲਓ ਜੀ, ਇਹ ਸਾਰੇ ਸੂਟ ਜਿਹੜੇ ਅੱਜ ਦੇ ਨੇ ਬਹੁਤ ਜ਼ਿਆਦਾ ਸੋਹਣੇ ਨੇਗੇ। ਇਹ ਜਿਹੜੀ ਵੈਲਵਟ ਦੀ ਕੁਆਲਿਟੀ ਹੁੰਦੀ ਹੈ, ਇਹ ਇਸ ਤੋਂ ਪਤਾ ਲੱਗ ਜਾਂਦਾ ਵੀ ਜਿਹੜੀ ਥੱਲੇ ਹੁੰਦੀ ਹੈ ਸੂਤੀ ਹੁੰਦੀ ਹੈ ਤੇ ਇਹ ਬਹੁਤ ਸੌਫਟ ਜਿਹਾ ਕੱਪੜਾ ਹੁੰਦਾ ਪੋਲਾ ਪੋਲਾ। ਤੇ ਇਹਦਾ ਸਾਰੇ ਸੂਟਾਂ ਦਾ ਇਦਾਂ ਹੀ ਹੋਊਗਾ ਜਿਵੇਂ ਮੈਂ ਤੁਹਾਨੂੰ ਦਿਖਾਇਆ ਫਰੰਟ ਸੀਗਾ ਉਹ ਕਿ ਤੇ ਬੈਕ ਸਾਈਡ ਇਹਦੀ ਇਦਾਂ ਹੋਊਗੀ। ਇਹ ਇਹਦੀ ਬੈਕ ਸਾਈਡ ਹੈ ਤੇ ਫਰੰਟ ਦੇ ਉੱਤੇ ਇਦਾਂ ਡਿਜ਼ਾਈਨ ਹੋਊਗਾ। ਆਹ ਲਓ ਜੀ, ਆਹ ਇਹਦੀ ਸਲਵਾਰ ਹੈ ਨਾਲ। ਆਹ ਲਓ ਜੀ, ਆਹ ਇਹਦਾ ਸਟਾਲ ਹੈ। ਆਹ ਇਹਦੀ ਸਲਵਾਰ ਦਾ ਕੱਪੜਾ, ਆਹ ਇਹਦਾ ਸਟਾਲ ਦਾ ਕੱਪੜਾ ਹੈ। ਗਮਲੇ ਜਿਹੇ ਬਣੇ ਆ, ਬਹੁਤ ਸੋਹਣਾ ਇਹਦਾ ਡਿਜ਼ਾਈਨ ਹੈਗਾ। ਤੇ ਇੱਕ ਡਿਜ਼ਾਈਨ ਇਹਦੇ ਵਿੱਚ ਅਗਲਾ ਹੋਰ ਆ ਗਿਆ। ਆਪਣੇ ਕੋਲ ਚਾਰ ਪੰਜ ਡਿਜ਼ਾਈਨ ਆਏ ਨੇ ਅੱਜ, ਚਾਰੇ ਪੰਜ ਡਿਜ਼ਾਈਨ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆਹ ਲਓ ਜੀ, ਆਹ ਡਿਜ਼ਾਈਨ ਇਹਦਾ ਵੱਖਰਾ ਜਿਹਾ ਆ ਗਿਆ। ਇਹ ਤੇ ਕਲੀਆਂ ਜਿਹੀਆਂ ਬਣੀਆਂ ਨੇ ਬਹੁਤ ਸੋਹਣੀਆਂ, ਘੇਰ ਤੋਂ ਲੈ ਕੇ ਗਲੇ ਤੱਕ ਕਲੀਆਂ ਬਣੀਆਂ ਨੇ ਬਹੁਤ ਸੋਹਣੀਆਂ। ਤੇ ਆਹ ਡਿਜ਼ਾਈਨ ਇਹਦਾ ਬਾਂਹ ਦਾ ਆ ਗਿਆ ਨਾਲ। ਆਹ ਲਓ ਜੀ, ਇਹ ਇਹਦਾ ਸਾਰਾ ਜਿਹੜਾ ਜਿਹੜਾ ਸੀਗਾ ਇਹਦਾ ਘੇਰ ਦਾ ਕੰਮ ਹੈ। ਤੇ ਆਹ ਇਹਦਾ ਹੈਗਾ ਜਿਹੜੀ ਬਾਂਹ ਹੈਗੀ, ਬਾਂਹ ਤੁਸੀਂ ਦੇਖ ਲਓ ਬਹੁਤ ਸੋਹਣੀ ਬਣੂਗੀ। ਇਹ ਬਾਂਹ ਦਾ ਡਿਜ਼ਾਈਨ ਹੈ ਇਹਦਾ ਤੇ ਬੈਕ ਸਾਈਡ ਸਾਰਿਆਂ ਦੀ ਐਵੇਂ ਹੀ ਹੋਊਗੀ। ਉਹ ਵੀ ਡਿਜ਼ਾਈਨ ਵਾਲੀ ਪਲੇਨ ਨਹੀਂ, ਉਹਦੀ ਜਿਹੜੀ ਬੈਕ ਸਾਈਡ ਆ ਸਾਰੀ ਪਲੇਨ ਨਹੀਂ ਹੈਗੀ, ਉਹ ਵੀ ਉਸੇ ਤੇ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ, ਮਤਲਬ ਉਹ ਤੇ ਪ੍ਰਿੰਟ ਬਹੁਤ ਸੋਹਣਾ ਹੈਗਾ। ਆਹ ਲਓ ਜੀ, ਇਹ ਇਹਦਾ ਸਟਾਲ ਹੈ। ਸਾਰੇ ਸ਼ੂਟ ਮੈਂ ਤੁਹਾਨੂੰ ਪਤਾ ਹੀ ਹੈ ਵੀ ਇਸ ਕਰਕੇ ਖੋਲ ਕੇ ਦਿਖਾਉਂਦੀ ਹਾਂ ਕਿਉਂਕਿ ਸਾਡੇ ਕੋਲੇ ਆਨਲਾਈਨ ਵਾਲਾ ਕਸਟਮਰ ਹੈ ਤੇ ਉਹਨੂੰ ਸਕਰੀਨਸ਼ਾਟ ਜਿਹੜਾ ਲੈਣਾ ਸੌਖਾ ਹੋ ਜਾਵੇ। ਤੇ ਆਹ ਲਓ ਜੀ, ਇਹ ਇਹਦਾ ਆ ਗਿਆ ਅਗਲਾ ਕਲਰ।
ਆਹ ਲਓ ਜੀ, ਇਹ ਆ ਗਿਆ ਪਰਪਲ ਜਿਹਾ ਕਲਰ ਆ ਗਿਆ, ਬਹੁਤ ਪਿਆਰਾ ਰੰਗ ਹੈ ਇਹਦਾ। ਤੇ ਸੂਟ ਨੇ ਨਿੱਘੇ ਨਿੱਘੇ ਸੂਟ ਇਦਾਂ ਬਣੇ ਹੋਏ ਨੇ ਜਿੱਦਾਂ ਬੁਟੀਕ ਪੀਸ ਹੁੰਦੇ ਨੇ, ਮਤਲਬ ਇਹਦੀਆਂ ਕਲੀਆਂ ਜਿਹੀਆਂ ਲੈ ਕੇ ਬਹੁਤ ਸੋਹਣੀਆਂ, ਘੇਰ ਤੋਂ ਲੈ ਕੇ ਗਲ ਤੱਕ ਇਹਦੀਆਂ। ਤੇ ਜਿਹੜਾ ਫਰੰਟ ਹੈਗਾ ਬਹੁਤ ਸੋਹਣਾ ਹੈਗਾ। ਤੇ ਬੈਕ ਸਾਈਡ ਵੀ ਮੈਂ ਤੁਹਾਨੂੰ ਇਹਦਾ ਦਿਖਾ ਦਿੰਨੀ ਆ ਕਿੱਦਾਂ ਦਾ ਇਹਦਾ ਬੈਕ ਸਾਈਡ ਬਣਿਆ ਹੋਊਗਾ। ਆਹ ਲਓ ਜੀ, ਆਹ ਵਾਲੀ ਇਹਦੀ ਬਾਂਹ ਦੇਖ ਲਓ, ਆਹ ਬਾਂਹ ਦਾ ਡਿਜ਼ਾਈਨ ਆ ਗਿਆ, ਵਾਈਨ ਕਰੀਮ ਦੇ ਵਿੱਚ ਬਹੁਤ ਸੋਹਣਾ ਕੰਟਰਾਸਟ ਹੈ ਇਹਦਾ। ਤੇ ਆਹ ਲਓ ਜੀ, ਇਸ ਡਿਜ਼ਾਈਨ ਦਾ ਵੀ ਮੈਂ ਤੁਹਾਨੂੰ ਬੈਕ ਸਾਈਡ ਦਿਖਾ ਦੇਵਾਂ। ਆਹ ਲਓ ਜੀ, ਆਹ ਇਹਦੀ ਬੈਕ ਸਾਈਡ ਹੈ, ਇੱਧਰ ਇਹਦਾ ਆਪਣਾ ਆ ਗਿਆ, ਆਹ ਵਾਲੀ ਇਹਦੀ ਬਾਂਹ ਆ ਗਈ, ਆਹ ਵਾਲੀ ਇਹਦੀ ਬਾਂਹ ਆ ਗਈ। ਆਹ ਲਓ ਜੀ, ਸਲਵਾਰਾਂ ਸਾਰਿਆਂ ਨਾਲ ਜਿਹੜੀਆਂ ਹੈਗੀਆਂ ਅੱਜ ਦੀਆਂ, ਉਹ ਹੈਗੀਆਂ ਨੇ ਆਪਣੀਆਂ ਪਿਓਰ ਪਸ਼ਮੀਨੇ ਦੀਆਂ। ਆਹ ਲਓ ਜੀ, ਆਹ ਇਸ ਦੇ ਸਟਾਲ ਦਾ ਡਿਜ਼ਾਈਨ ਹੈ। ਸਾਰੇ ਡਿਜ਼ਾਈਨ ਅਲੱਗ-ਅਲੱਗ ਮਿਲਣਗੇ। ਬਹੁਤ ਸੋਹਣਾ ਜਿਹੜਾ ਕੱਪੜਾ ਹੈ ਇਹ ਬਹੁਤ ਸੋਹਣਾ ਹੈਗਾ ਤੇ ਸੌਫਟ ਜਿਹਾ ਕੱਪੜਾ ਹੈਗਾ, ਬਹੁਤ ਸੋਹਣਾ। ਆਹ ਲਓ ਜੀ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਇਸੇ ਨੰਬਰ ਤੇ ਆਪਣਾ ਚੱਲਦਾ ਹੈ। ਤੇ ਤੁਸੀਂ ਸੂਟ ਨੂੰ ਬਾਏ ਕਰਨਾ ਹੈ ਤਾਂ ਤੁਸੀਂ ਸੂਟ ਨੂੰ ਬਾਏ ਘਰ ਬੈਠ ਕੇ ਕਰ ਸਕਦੇ ਹੋ, ਆਨਲਾਈਨ ਸੂਟ ਨੂੰ ਆਪਣੇ ਕੋਲੋਂ ਮੰਗਵਾ ਸਕਦੇ ਹੋਗੇ। ਸਕਰੀਨਸ਼ਾਟ ਖਿੱਚ ਕੇ ਤੁਸੀਂ ਆਪਣੇ WhatsApp number ਤੇ ਭੇਜ ਦਿਓ। ਤੇ ਪੇਮੈਂਟ ਮੈਂ ਤੁਹਾਨੂੰ ਦੱਸਿਆ ਸੀ ਵੀ ਤੁਸੀਂ ਕਿਸੇ ਮੈਥਡ ਨਾਲ ਕਰ ਸਕਦੇ ਹੋਗੇ, ਤੁਸੀਂ ਆਨਲਾਈਨ ਪੇਮੈਂਟ Google Pay ਵੀ ਕਰ ਸਕਦੇ ਹੋ, ਬੈਂਕ ਅਕਾਊਂਟ ਰਾਹੀਂ ਵੀ ਕਰ ਸਕਦੇ ਹੋਗੇ। ਪੇਮੈਂਟ ਤੁਸੀਂ ਕਿਸੇ ਲੋਟ ਕਰ ਕਰ ਸਕਦੇ ਹੋ, ਕਿਉਂਕਿ ਅਸੀਂ ਕੈਸ਼ ਔਨ ਡਿਲੀਵਰੀ ਦਾ ਕੰਮ ਨਹੀਂ ਕਰਦੇ। ਕਈ ਭੈਣਾਂ ਮੈਨੂੰ ਫੋਨ ਲਾ ਕੇ ਪੁੱਛਦੀਆਂ ਹੁੰਦੀਆਂ ਤੁਸੀਂ ਕੈਸ਼ ਔਨ ਡਿਲੀਵਰੀ ਦਾ ਕੰਮ ਕਰਦੇ ਹੋ। ਅਸੀਂ ਕੈਸ਼ ਔਨ ਡਿਲੀਵਰੀ ਦਾ ਨਹੀਂ ਕੰਮ, ਪੇਮੈਂਟ ਸਾਡੇ ਕੋਲ ਅਸੀਂ ਪਹਿਲਾਂ ਹੀ ਲੈਂਦੇ ਆਂਗੇ, ਚਾਹੇ ਅਸੀਂ ਕਿਸੇ ਤਰੀਕੇ ਨਾਲ ਲੈ ਲਈਏ। ਆਹ ਲਓ ਜੀ, ਇਹ ਸੀਗਾ ਇਹਦਾ ਬਲੈਕ ਕਲਰ, ਇਹ ਵੀ ਬਹੁਤ ਸੋਹਣਾ ਕਲਰ ਸੀਗਾ। ਆਹ ਵਾਲੀ ਇਹਦੀ ਸਲਵਾਰ ਆ ਗਈ ਤੇ ਆਹ ਵਾਲਾ ਇਹਦਾ ਸਟਾਲ ਆ ਗਿਆ। ਆਹ ਲਓ ਜੀ, ਇਹ ਸੀ ਇਹਦਾ ਬਲੈਕ ਕਲਰ, ਪਿੰਕ ਪਿੰਕ ਜੇ ਨਾਲ ਕੰਟਰਾਸਟ ਸੀ, ਗਾਜਰੀ ਜੇ ਨਾਲ ਬਹੁਤ ਸੋਹਣਾ ਕੰਟਰਾਸਟ ਹੈ ਇਹਦਾ। ਤੇ ਇਹਦਾ ਸੀਗਾ ਸਟਾਲ ਦਾ। ਇੱਕ ਅਗਲਾ ਡਿਜ਼ਾਈਨ ਆਇਆ ਆਪਣੇ ਕੋਲੇ, ਮੈਂ ਉਹ ਦਿਖਾਉਣੀ ਆ ਤੁਹਾਨੂੰ, ਉਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ। ਇਸੇ ਡਿਜ਼ਾਈਨ 'ਚ ਹੀ ਹੈ ਨਾ, ਅਸੀਂ ਇਸੇ ਡਿਜ਼ਾਈਨ ਦੇ ਵਿੱਚ ਇੱਕ ਜਿਹੜਾ ਨੀਲਾ ਕਲਰ ਰਹਿ ਗਿਆ ਉਹ ਤੁਹਾਨੂੰ ਦਿਖਾਉਣੇ ਆ। ਆਹ ਲਓ ਜੀ, ਇਹਦਾ ਕਲਰ ਜਿਹੜਾ ਨੀਲੇ ਕਲਰ ਦਾ ਸੂਟ ਹੈ ਤੇ ਵਿੱਚ ਗਾਜਰੀ ਨਾਲ ਇਹਦੀ ਇਹਦੀਆਂ ਕਲੀਆਂ ਨੇ, ਬਹੁਤ ਸੋਹਣਾ ਇਹਦਾ ਡਿਜ਼ਾਈਨ ਹੈ। ਇਹ ਸੂਟ ਬਾਈ ਤੇਈ ਸੌ ਦੀ ਰੇਂਜ ਵਾਲੇ ਨੇ ਸਾਰੇ ਸੂਟ। ਆਹ ਲਓ ਜੀ, ਇਹ ਇਹਦੀ ਸਲਵਾਰ ਹੈਗੀ।
ਤੇ ਆਹ ਇਸਦਾ ਹੈਗਾ ਸਟਾਲ, ਇਹ ਸਟਾਲ ਦਾ ਡਿਜ਼ਾਈਨ ਹੈ। ਸਾਈਜ਼ ਪੂਰੇ ਵੱਡੇ ਨੇ। ਇੱਕ ਡਿਜ਼ਾਈਨ ਆਪਣੇ ਕੋਲੇ ਹੋਰ ਆਇਆ, ਉਹ ਵੀ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈ। ਆਹ ਲਓ ਜੀ, ਇੱਕ ਡਿਜ਼ਾਈਨ ਆਪਣੇ ਕੋਲੇ ਹੋਰ ਆਇਆ, ਇਹ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਹੈ। ਬੋਟਲ ਗ੍ਰੀਨ ਕਲਰ ਦਾ ਜਿਹੜਾ ਇਹਦਾ ਹੈਗਾ ਕੰਟਰਾਸਟ ਹੈ, ਬਹੁਤ ਸੋਹਣਾ ਸੂਟ ਹੈ ਇਹ। ਤੇ ਘੇਰ ਘੂਰ ਬਹੁਤ ਸੋਹਣੇ ਨੇ ਇਹਨਾਂ ਦੇ, ਕੱਪੜਾ ਵੀ ਇਹਨਾਂ ਦਾ ਬਹੁਤ ਸੌਫਟ ਜਿਹਾ ਹੈ। ਤੇ ਆਹ ਲਓ ਜੀ, ਆਹ ਇਹਦੀ ਬਾਂਹ, ਆਹ ਇਹਦੀ ਬਾਂਹ ਦੇਖ ਲਓ, ਇਸ ਤਰ੍ਹਾਂ ਬਹੁਤ ਸੋਹਣੀ ਬਣੂਗੀ। ਤੇ ਆਹ ਇਹਦੀ ਸਲਵਾਰ ਆ ਗਈ ਤੇ ਆਹ ਇਹਦਾ ਸਟਾਲ ਆ ਗਿਆ ਜੀ। ਆ ਲਓ ਜੀ, ਇਹਦੇ ਚ ਅਗਲਾ ਕਲਰ ਆ ਗਿਆ ਵਾਈਨ ਕਲਰ ਦਾ। ਆ ਲਓ ਜੀ, ਇਹ ਵਾਈਨ ਕਲਰ ਕਲਰ ਦਾ ਸੂਟ ਹੈ, ਫਰੰਟ ਸਕਿਨ ਨਾਲ ਕੰਟਰਾਸਟ ਹੈ, ਬਹੁਤ ਸੋਹਣਾ ਇਹਦਾ ਕੰਬੀਨੇਸ਼ਨ ਹੈ। ਜਿਹੜੇ ਸਿਤਾਰੇ ਜਿਹੇ ਨੇ ਇਹਦੇ ਚ ਸੀਕੁਐਂਸ ਵਰਕ ਜਿਹੜਾ ਬਹੁਤ ਸੋਹਣਾ ਕੀਤਾ ਹੋਇਆ ਹੈਗਾ ਤੇ ਬਹੁਤ ਸੋਹਣੀ ਇਹਦੇ ਉੱਤੇ ਇੱਥੇ ਸ਼ਾਈਨਿੰਗ ਹੈਗੀ ਸੂਟ ਦੀ। ਆ ਲਓ ਜੀ, ਇਹਦੀ ਕਾਫੀ ਆਪਣੀ ਸਲਵਾਰ ਹੈਗੀ, ਵਾਈਨ ਕਲਰ ਦੀ ਸਲਵਾਰ ਹੈ, ਕਾਫੀ ਵਾਂਗੂ ਲੱਗ ਰਹੀ ਹੈ। ਆ ਲਓ ਜੀ, ਆਹ ਇਹਦਾ ਸਟਾਲ ਆ ਗਿਆ। ਤੇ ਇੱਕ ਡਿਜ਼ਾਈਨ ਆਪਣੇ ਕੋਲੇ ਹੋਰ ਆਇਆ, ਉਹਦੇ ਮੇਰੇ ਕੋਲੇ ਅੱਜ ਤਿੰਨ ਸੂਟ ਬਚੇ ਨੇਗੇ ਤੇ ਮੈਂ ਤੁਹਾਨੂੰ ਉਹ ਚੀਜ਼ ਵੀ ਦਿਖਾਉਣੀ ਹੈ। ਇਹ ਬਹੁਤ ਸੋਹਣੀ ਚੀਜ਼ ਹੈਗੀ ਤੇ ਇਹਦੇ ਨਾਲ ਸ਼ਾਲ ਵੀ ਬਹੁਤ ਸੋਹਣਾ ਹੈਗਾ। ਤੇ ਇਹ ਵੀ ਸੂਟ ਵੈਲਵਟ ਦਾ ਹੀ ਹੈ। ਆਹ ਖੋਲ ਕੇ ਦਿਓ ਮੈਨੂੰ ਸ਼ਾਲ। ਆਹ ਲਓ ਜੀ, ਇਹ ਸੂਟ ਪਿਓਰ ਵੈਲਵਟ ਦਾ, ਸਾਰਾ ਆਲ ਓਵਰ ਸੂਟ ਮਿਲੂਗਾ। ਤੇ ਇਹਦਾ ਤੁਸੀਂ ਨੈਕ ਦੇਖ ਲਓ ਕਿੰਨਾ ਸੋਹਣਾ ਬਣਿਆ। ਇਹਦਾ ਨੈਕ ਬਹੁਤ ਸੋਹਣਾ ਬਣਿਆ ਤੇ ਆਹ ਵਾਲੀ ਚੀਜ਼ ਜਿਹੜੀ ਹੈਗੀ ਹੈ ਇਹਦੇ ਘੇਰ ਦੇ ਉੱਤੇ ਹੈਗੀ। ਘੇਰ ਦਾ ਡਿਜ਼ਾਈਨ ਦੇਖ ਲਓ, ਬਹੁਤ ਸੋਹਣਾ ਵਰਕ ਘੇਰ ਦੇ ਉੱਤੇ ਹੋਇਆ। ਤੇ ਆਹ ਵਾਲੀ ਚੀਜ਼ ਇਹਦੀ ਬਾਜੂ ਤੇ ਆ ਜੂਗੀ। ਆਹ ਵਾਲਾ ਡਿਜ਼ਾਈਨ ਜਿਹੜਾ ਹੈਗਾ ਇਹ ਬਾਹਾਂ ਦੇ ਉੱਤੇ ਲੱਗੂਗਾ। ਇਹ ਵਾਲਾ ਡਿਜ਼ਾਈਨ ਬਾਹਾਂ ਦਾ ਆ ਗਿਆ। ਤੇ ਮੈਂ ਇਹਦੀ ਤੁਹਾਨੂੰ ਸਲਵਾਰ ਵੀ ਦਿਖਾਉਣੀ ਆ। ਇਹਦੇ ਇਹ ਪੌਂਚਾ ਵਰਕ ਵਾਲਾ ਸੂਟ ਹੈਗਾ ਇਹ। ਆ ਲਓ ਜੀ, ਇਹ ਇਹਦੀ ਸਲਵਾਰ ਦਾ ਕੱਪੜਾ ਆ ਗਿਆ।
ਇਹ ਇਹਦੀ ਸਲਵਾਰ ਦਾ ਕੱਪੜਾ ਆ ਗਿਆ, ਦੋਨੇ ਪੌਂਚਿਆਂ ਤੇ ਵਰਕ ਹੈ, ਪੌਂਚਾ ਵਰਕ ਵਾਲਾ ਸੂਟ ਹੈ। ਇਹਦਾ ਨਾਲ ਮੈਂ ਤੁਹਾਨੂੰ ਸ਼ਾਲ ਦਿਖਾਉਣੀ ਹੈ। ਇਹਦੇ ਨਾਲ ਨਾ ਖੁੱਲੇ ਸਾਈਜ਼ ਦਾ ਸ਼ਾਲ ਹੈਗਾ। ਇਹ ਨੀਲੇ ਕਲਰ ਦਾ ਸੂਟ ਹੈ, ਕੰਬੀਨੇਸ਼ਨ ਇਹਦਾ ਬਹੁਤ ਪਿਆਰਾ ਹੈ, ਜਰੀ ਵਰਕ ਨਾਲ ਸਾਰਾ ਸੂਟ ਵਰਕ ਕੀਤਾ ਹੋਇਆ। ਤੇ ਮੈਂ ਇਹਨੂੰ ਸ਼ਾਲ ਦਿਖਾਉਣੀ ਹੈ ਤੁਹਾਨੂੰ ਖੋਲ ਕੇ। ਬਹੁਤ ਸੋਹਣਾ ਹੈਵੀ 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 ਕਢਾਈ ਨਾਲ ਸ਼ਾਲ ਬਣਿਆ ਹੋਇਆ। ਆਹ ਲਓ ਜੀ, ਇਹਦੇ ਇੱਕ ਸ਼ੇਡ ਤੋਂ ਇਹ ਇੱਕ ਸਾਈਡ ਦੇ ਉੱਤੋਂ ਇਹਦੀ ਬਹੁਤ ਸੋਹਣੀ ਹੈਵੀ ਕਢਾਈ ਕੀਤੀ ਹੋਈ ਹੈ ਤੇ ਇੱਕ ਪਾਸੇ ਇਹਦੀ ਇਹਦਾ ਕੱਟ ਵਰਕ ਕੀਤਾ ਹੋਇਆ, ਇਸ ਇਸ ਲੋਟ ਤੇ ਕੱਟ ਵਰਕ ਕੀਤਾ ਹੋਇਆ, ਬਹੁਤ ਸੋਹਣਾ ਭਾਰੇ ਭਾਰੇ ਦੁਪੱਟੇ ਨਾਲ। ਇੱਕ ਇਹਦਾ ਨੀਲਾ ਕਲਰ ਹੈ ਤੇ ਇਹਦੇ 'ਚ ਆਪਣੇ ਕੋਲੇ ਤਿੰਨ ਕਲਰ ਨੇ। ਅੱਜ ਪੰਜ ਸੂਟ ਆਏ ਸੀਗੇ ਇਹਦੇ 'ਚ, ਆਪਣੇ ਨਾਲ ਦੀ ਨਾਲ ਸੇਲ ਹੋ ਗਏ ਨੇ ਤੇ ਮੈਂ ਤੁਹਾਨੂੰ ਸਾਰੇ ਕਲਰ ਇਹਦੇ ਦਿਖਾ ਦਿੰਨੀ ਆ। ਆ ਲਓ ਜੀ, ਜਿਹੜਾ ਅਗਲਾ ਕਲਰ ਹੈਗਾ ਇਹ ਵਾਈਨ ਕਲਰ ਦਾ ਸੂਟ ਹੈ। ਕਿਵੇਂ ਨਾਲ ਹੀ ਚਿਪ ਜਾਂਦਾ। ਆ ਲਓ ਜੀ, ਇਹਦਾ ਵਾਈਨ ਕਲਰ ਹੈਗਾ ਸੂਟ ਦਾ ਰੰਗ ਤੇ ਇਹ ਇਹਦਾ ਗਲੇ ਦਾ ਕੰਮ ਆ ਗਿਆ, ਨਿੱਕੀ ਨਿੱਕੀ ਬੂਟੀ ਸਾਰੇ ਫਰੰਟ ਤੇ ਹੈ ਤੇ ਘੇਰ ਇਹਦਾ ਉਦਾਂ ਦੀ ਬਣਿਆ। ਘੇਰ ਤੇ ਬਾਂਹ ਤੁਹਾਨੂੰ ਦੱਸਿਆ ਹੀ ਹੈ ਵੀ ਇਹ ਘੇਰ ਤੇ ਬਾਂਹ ਇਹਦੀ ਉਦਾਂ ਹੀ ਹੈਗੀ। ਤੇ ਆਹ ਇਹਦਾ ਸ਼ਾਲ ਆ ਗਿਆ ਨਾਲ। ਆਹ ਲਓ ਜੀ, ਆਹ ਇਹਦੀ ਸਲਵਾਰ ਆ ਗਈ ਪੌਂਚਿਆਂ ਤੇ ਵਰਕ ਵਾਲੀ। ਆਹ ਇਹਦਾ ਵਰਕ ਬਹੁਤ ਸੋਹਣਾ ਕੀਤਾ, ਪੌਂਚੇ ਦੇ ਉੱਤੇ ਕੰਮ ਆਊਗਾ। ਆਹ ਲਓ ਜੀ, ਇਹ ਇਹਦਾ ਸਲਵਾਰ ਸ਼ਾਲ ਆ ਗਿਆ। ਆਹ ਇਹਦਾ ਸ਼ਾਲ ਹੈ। ਇੱਕ ਕਲਰ ਆਪਣੇ ਕੋਲੇ ਹੋਰ ਹੈਗਾ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ, ਉਹ ਕਿਹੜੇ ਕਲਰ ਦਾ ਆਪਾਂ ਖੋਲ ਕੇ ਦੇਖਦੇ ਹਾਂ। ਆਹ ਖੋਲੇ। ਆਹ ਲਓ ਜੀ, ਇਹ ਅਗਲਾ ਹੈਗਾ ਕੌਫੀ ਰੰਗ, ਕੌਫੀ ਕਲਰ ਦਾ ਸੂਟ। ਜੋ ਜੋ ਸੂਟ ਤੁਹਾਨੂੰ ਪਸੰਦ ਆਉਣਗੇ, ਸਕਰੀਨਸ਼ਾਟ ਭੇਜ ਕੇ ਸਾਨੂੰ ਤੁਸੀਂ ਸੂਟ ਨੂੰ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਦਾ ਕਲਰ ਜਿਹੜਾ ਹੈਗਾ ਕੌਫੀ ਕੌਫੀ ਕਲਰ ਦਾ ਸੂਟ ਹੈ ਇਹ। ਸੇਮ ਸੇਮ ਇਹਦੀ ਕਢਾਈ ਹੋਊਗੀ, ਬਹੁਤ ਸੋਹਣੇ ਨੇ ਸੂਟ। ਆਹ ਲਓ ਜੀ, ਆਹ ਇਹਦਾ ਸ਼ਾਲ ਆ ਗਿਆ ਨਾਲ।
ਇਹਦੇ ਨਾਲ ਫੁੱਲ ਸਾਈਜ਼ ਦੇ ਸ਼ਾਲ ਨੇ, ਖੁੱਲੇ ਖੁੱਲੇ ਮਤਲਬ ਸਾਈਜ਼ ਨੇ ਇਹਦੇ, ਇਦਾਂ ਨਹੀਂ ਹੈਗਾ ਵੀ ਸਟਾਲ ਜਾ ਹੋਵੇ, ਫੁੱਲ ਸਾਈਜ਼ ਹੈ ਸ਼ਾਲ ਦਾ। ਤੇ ਅਗਲਾ ਆਪਣੇ ਕੋਲੇ ਆਇਆ ਪਿਆ ਕੌਟਰੇਜ ਦੇ ਡਿਜ਼ਾਈਨ ਆਏ ਨੇ, ਮੈਂ ਤੁਹਾਨੂੰ ਉਹ ਵੀ ਨਿਗਾਹ ਕਰਵਾ ਦਿੰਦੀ ਹਾਂ, ਉਹ ਵੀ ਬਹੁਤ ਸੋਹਣੇ ਨੇ। ਆਹ ਲਓ ਜੀ, ਆਪਾਂ ਕੌਟਰੇਜ ਲੈ ਕੇ ਆਏ, ਵੀ ਵਧੀਆ ਕੁਆਲਿਟੀ ਦੀ ਹੈ। ਇਹਦੇ ਨਾਲ ਜਿਹੜਾ ਕੱਪੜਾ ਹੈਗਾ ਬਹੁਤ ਸੋਹਣਾ ਹੈਗਾ, ਸੌਫਟ ਰਸ਼ੀਆ ਦੀ ਕੁਆਲਿਟੀ ਹੈ ਜਿਹੜੀ ਇਹਦੀ, ਬਹੁਤ ਸੋਹਣੀ ਇੱਕ ਪ੍ਰੀਮੀਅਮ ਜੀ ਕੁਆਲਿਟੀ ਹੈ। ਆਹ ਲਓ ਜੀ, ਇਹ ਵੀ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ। ਕਲਰ ਜਿਹੜੇ ਇਹਦੇ ਹੈਗੇ ਨੇ ਬਹੁਤ ਪਿਆਰੇ ਨੇ। ਆਹ ਲਓ ਜੀ, ਇਹ ਇਹਦਾ ਹੈਗਾ ਸ਼ਰਟ ਪੀਸ। ਇਹਦਾ ਜਿਹੜਾ ਕੱਪੜਾ ਬਹੁਤ ਸੌਫਟ ਹੈ, ਬਹੁਤ ਹੀ ਸੋਹਣਾ ਹੈ, ਰਸ਼ੀਆ ਦੀ ਕੁਆਲਿਟੀ ਹੈ ਇਹ। ਤੇ ਇਹਦੇ ਨਾਲ ਸਲਵਾਰ ਦਾ ਜਿਹੜਾ ਸਟੱਫ ਆ ਉਹ ਵੀ ਆਪਣਾ ਹੈਗਾ ਪਿਓਰ ਪਸ਼ਮੀਨੇ ਦਾ ਤੇ ਪ੍ਰਿੰਟ ਦਾ ਪ੍ਰਿੰਟਦਾਰ ਆਇਆ ਕੱਪੜਾ ਜਿਹੜਾ ਹੈਗਾ ਬਹੁਤ ਸੋਹਣਾ ਹੈ। ਲਾਈਟ ਜਾਮਨੀ ਜਿਹਾ ਕਲਰ ਹੈ ਇਹਦੇ 'ਚ ਵੀ, ਜਿਹੜਾ ਜ਼ਮੀਨ ਦਾ ਕਲਰ ਹੈ ਲਾਈਟ ਜਾਮਨੀ ਜਾਂ ਗ੍ਰੇ ਨਾਲ ਕੰਟਰਾਸਟ ਹੈ ਤੇ ਬਹੁਤ ਸੋਹਣੀ ਸਲਵਾਰ ਹੈ ਇਹਦੀ ਤੇ ਬਹੁਤ ਸੋਹਣੀ ਇਹ ਸ਼ਰਟ ਹੈ। ਇਹਦੇ ਤਿੰਨ ਰੰਗ ਨੇ, ਤਿੰਨੋਂ ਰੰਗ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਬਹੁਤ ਪਿਆਰੇ ਨੇਗੇ। ਆਹ ਲਓ ਜੀ, ਇਹ ਸੀਗਾ ਅਗਲਾ ਕਲਰ, ਇਹ ਇਹਦਾ ਅਗਲਾ ਕਲਰ ਸੀ ਤੇ ਆਹ ਸੀਗਾ ਇਹਦਾ ਕੰਟਰਾਸਟ ਸਲਵਾਰ ਦਾ। ਇਹ ਵੀ ਕਲਰ ਜਿਹੜਾ ਬਹੁਤ ਪਿਆਰਾ ਹੈਗਾ। ਆਹ ਲਓ ਜੀ, ਅਗਲਾ ਗ੍ਰੇ ਨਾਲ ਆ ਗਿਆ, ਇਹ ਵੀ ਬਹੁਤ ਸੋਹਣਾ ਸੂਟ ਹੈਗਾ। ਆਹ ਲਓ ਜੀ, ਇਹ ਬਹੁਤ ਸੋਹਣਾ ਕਲਰ ਹੈ, ਗ੍ਰੇ ਨਾਲ ਕੰਟਰਾਸਟ ਹੈ ਤੇ ਆਹ ਇਹਦੀ ਸਲਵਾਰ ਹੈ ਨਾਲ। ਆਹ ਲਓ ਜੀ, ਇਹ ਇਹਦੀ ਸਲਵਾਰ ਦਾ ਕੱਪੜਾ ਸੀ, ਬਹੁਤ ਸੋਹਣਾ ਕੱਪੜਾ ਹੈ। ਤੇ ਜਿਹੜਾ ਇਹਦਾ ਵੱਡੇ ਪਰ ਦਾ ਕੱਪੜਾ ਇੱਕ ਪਝੱਤਰ ਇੱਕ ਪਝੱਤਰ ਦੀ ਕੱਟ ਹੋਊਗੀ, ਕਿਉਂਕਿ ਇਹ ਪੰਜ ਮੀਟਰ ਹੋ ਜਾਂਦਾ ਹੈ, ਸਾਢੇ ਤਿੰਨ ਮੀਟਰ ਦੀ ਕਟਿੰਗ ਚ ਆਉਂਦਾ ਇਹ ਸੂ ਇਹ ਵਾਲਾ ਸੂਟ। ਤੇ ਰੇਟ ਜਿਹੜਾ ਇਹਦਾ ਹੈਗਾ ਸਾਢੇ ਚੌਦਾਂ ਸੌ ਹੈ, ਕੋਰੀਅਰ ਚਾਰਜ ਇਹਦਾ ਫ੍ਰੀ ਹੈ। ਤੇ ਇੱਕ ਮੇਰੇ ਕੋਲੇ ਅਗਲੀ ਕੌਟਰੇਜ ਆਈ ਹੈ, ਮੈਂ ਉਹ ਵੀ ਦਿਖਾਉਣੀ ਹੈ। ਇਹਦੇ ਨਾਲ ਹੈਗਾ ਪਿਓਰ ਦਾ ਦੁਪੱਟਾ। ਇਹਦੇ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ। ਇਹਦੀ ਸ਼ਰਟ ਤੁਹਾਨੂੰ ਢਾਈ ਮੀਟਰ ਦੀ ਮਿਲੂਗੀ। ਆਹ ਲਓ ਜੀ, ਢਾਈ ਮੀਟਰ ਦੀ ਇਹਦੀ ਇਹਦਾ ਸ਼ਰਟ ਪੀਸ ਹੈ ਤੇ ਨਾਲ ਇਹਦੀ ਪਲੇਨ ਸਲਵਾਰ ਹੈ, ਉਹ ਵੀ ਅਲਪਾਈਨ ਦਾ ਕੱਪੜਾ ਲੱਗਿਆ, ਬਹੁਤ ਹੀ ਵਧੀਆ ਕੁਆਲਿਟੀ ਦਾ। ਤੇ ਕਿਉਂਕਿ ਇਸ ਕੱਪੜੇ ਤੇ ਵੀ ਬੁਰ ਨਹੀਂ ਆਉਂਦਾ ਤੇ ਇਸ ਤੇ ਵੀ ਬੁਰ ਨਹੀਂ ਆਉਂਦਾ। ਨਾਲ ਇਹਦੇ ਹੈਗਾ ਫੁੱਲ ਪਿਓਰ ਦਾ ਦੁਪੱਟਾ। ਆਹ ਲਓ ਜੀ, ਜਿਹੜੇ ਦੁਪੱਟੇ ਨੇ ਉਹ ਇਹਨਾਂ ਨਾਲ ਬਹੁਤ ਖੁੱਲੇ ਸਾਈਜ਼ ਨੇ ਤੇ ਫੁੱਲ ਪਿਓਰ ਦੇ ਦੁਪੱਟੇ ਨੇ ਇਹ।
ਫੁੱਲ ਪਿਓਰ ਦਾ ਦੁਪੱਟਾ ਇਹ ਤੇ ਇਹਦੇ 'ਚ ਤਿੰਨ ਕਲਰ ਆਪਣੇ ਕੋਲੇ ਅਵੇਲੇਬਲ ਨੇ। ਤਿੰਨੇ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਆ ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਵੇ ਤੇ ਤੁਸੀਂ ਸਕਰੀਨ ਸ਼ਾਟ ਲੈ ਕੇ ਮੈਨੂੰ WhatsApp ਤੇ ਸੈਂਡ ਕਰ ਸਕਦੇ ਹੋ ਤੇ ਸੂਟ ਨੂੰ ਬਾਏ ਕਰ ਸਕਦੇ ਹੋ। ਆਹ ਲਓ ਜੀ, ਇਹ ਆ ਇਹਦਾ ਆ ਗਿਆ ਜਾਮਨੀ ਕਲਰ। ਜਿਹੜਾ ਪਹਿਲਾ ਕਲਰ ਸੀ ਉਹ ਗਾਜਰੀ ਸੀਗਾ ਤੇ ਦੂਜਾ ਕਲਰ ਇਹਦਾ ਆ ਗਿਆ ਜਾਮਨੀ, ਉਹ ਵੀ ਬਹੁਤ ਸੋਹਣਾ ਖਿੜਿਆ ਖਿੜਿਆ ਕਲਰ ਹੈ ਇਹਦਾ। ਤੇ ਇਹ ਵੀ ਸੂਟ ਜਿਹੜੇ ਹੈਗੇ ਨੇ ਕਟਰਾਈ ਦੇ ਨੇ। ਆਹ ਲਓ ਜੀ, ਆ ਇਹਦੀ ਆ ਗਈ ਸਲਵਾਰ ਦੀ ਮੈਚਿੰਗ, ਬਹੁਤ ਪਿਆਰੀਆਂ ਜਿਹੜੀਆਂ ਇਹਦੀਆਂ ਮੈਚਿੰਗਾਂ ਨੇ। ਤੇ ਆ ਇਹਦਾ ਦੁਪੱਟਾ ਆ ਗਿਆ। ਢਾਈ ਢਾਈ ਮੀਟਰ ਦੇ ਨਾਲ ਦੁਪੱਟੇ ਨੇ, ਬਹੁਤ ਸੋਹਣੇ ਖੁੱਲੇ ਖੁੱਲੇ ਤੇ ਸੇਮ ਪ੍ਰਿੰਟ ਬਣਿਆ, ਫਲਾਵਰ ਬਣਿਆ ਹੈਗਾ ਜਿਹੜਾ ਇਹਦੇ ਨਾਲ ਨਾਲ ਦਾ ਹੀ ਬਣਿਆ, ਸ਼ਰਟ ਨਾਲ ਦਾ। ਬਹੁਤ ਸੋਹਣਾ ਜਿਹੜਾ ਇਹਦਾ ਦੁਪੱਟਾ ਹੈ। ਆਹ ਲਓ ਜੀ, ਅਗਲਾ ਕਲਰ ਇਹਦਾ ਸਰਦਈ ਆ ਗਿਆ। ਆਹ ਲਓ ਜੀ, ਇਹ ਸ਼ਰਦਈ ਕਲਰ ਆ ਗਿਆ। ਨਾ ਹੀ ਬਹੁਤੇ ਸੂਟ ਡਾਰਕ ਨੇ, ਨਾ ਹੀ ਬਹੁਤੇ ਲਾਈਟ ਨੇ, ਬਹੁਤ ਹੀ ਸੋਹਣੇ ਇਹਦੇ ਕਲਰ ਨੇਗੇ ਸੂਟਾਂ ਦੇ, ਸੂਟ ਨਹੀਂ ਛੱਡਣ ਵਾਲੇ। ਆਹ ਲਓ ਜੀ, ਇਹ ਇਹਦੀ ਆ ਗਈ ਸਲਵਾਰ। ਆਹ ਲਓ ਜੀ, ਇਹ ਇਹਦਾ ਦੁਪੱਟਾ ਆ ਗਿਆ। ਇਹ ਜਿਹੜੇ ਸੂਟ ਸੀਗੇ ਆਪਣੇ ਸਾਰੇ ਅੱਜ ਦੇ ਸੂਟ ਸੀਗੇ, ਸੋਹਣੇ ਸੋਹਣੇ ਰੰਗ ਤੇ ਸੋਹਣੇ ਸੋਹਣੇ ਡਿਜ਼ਾਈਨ ਸੀਗੇ ਸੂਟਾਂ ਦੇ ਤੇ ਅਲੱਗ-ਅਲੱਗ ਸਾਰੇ ਇਹਨਾਂ ਦੇ ਰੇਟ ਨੇ। ਕਈ ਵਾਰੀ ਅਸੀਂ ਮੈਂਸ਼ਨ ਕਰ ਦਿੰਦੇ ਹੁੰਦੇ ਆ ਰੇਟ ਇਹਨਾਂ ਦੇ, ਕਈ ਵਾਰੀ ਰੇਟ ਰਹਿ ਜਾਂਦੇ ਆ ਸਾਡੇ ਕੋਲੋਂ ਦੱਸਣ ਵਾਲੇ, ਤੇ ਤੁਸੀਂ ਮੈਸੇਜ ਕਰਕੇ ਛੱਡ ਦਿਆ ਕਰੋ। ਇਹ ਸੀਗੇ ਅੱਜ ਦੇ ਸਾਰੇ ਆਪਣੇ ਰੰਗ ਡਿਜ਼ਾਈਨ ਸੂਟਾਂ ਦੇ, ਸੋਹਣੇ ਸੋਹਣੇ ਡਿਜ਼ਾਈਨ ਸੀਗੇ। ਤੇ ਵੀਡੀਓ ਨੂੰ ਆਪਣੀ ਨੂੰ ਸ਼ੁਰੂ ਤੋਂ ਲੈ ਕੇ ਤੁਸੀਂ ਐਂਡ ਤੱਕ ਦੇਖ ਲਿਆ ਕਰੋ। ਵੀਡੀਓ ਨੂੰ ਬਹੁਤ ਬਹੁਤ ਪਿਆਰ ਦਿੰਦੇ ਹੋ ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਰਿਸ਼ਤੇਦਾਰੀਆਂ ਦੇ ਵਿੱਚ।